ਜੀਪੜ ਆ ਨਾ ਕਰ ਦੇ ਸ੍ਰੀ ਸ੍ਰੀ ਪੰਜਾਬ ਜਿੰਦਾਬਾਦ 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 ਸਭ ਤੋਂ ਪਹਿਲਾਂ ਅਸੀਂ ਸ੍ਰੀ ਬਾਂਕੇ ਵਿਹਾਰੀ ਮੰਦਿਰ ਜੀ ਤੇ ਗਊਸ਼ਾਲਾ ਦੇ ਵਿੱਚ ਜਿੱਥੇ ਸ਼੍ਰੀ ਸ੍ਰੀ ਪੰਜਾਬ ਦਾ ਅਸੀਂ ਦਫ਼ਤਰ ਵੀ ਖੋਲਿਆ ਇਸ ਧਰਤੀ ਤੇ ਜਿਹੜਾ ਸਾਡੇ ਹਿੰਦੂ ਨੇਤਾ ਅਰਵਿੰਦ ਗੋਤਮ ਜੀ ਤੇ ਨਾਲ ਸਾਡੇ ਦਿਨੇਸ਼ ਕੁਸ਼ਵਹ ਦਿਨੇਸ਼ ਕੁਸ਼ਵਹ ਜੀ ਇਹ ਆਪਣੇ ਸਾਥੀਆਂ ਸ헫 ਸ਼ਿਵਸਨਾ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ ਅਸੀਂ ਇਹ ਜਿਹੜਾ ਸਾਡਾ ਹਿੰਦੂ ਸੰਗਠਨ ਹੈ ਸ਼ਿਵਸਨਾ ਪੰਜਾਬ ਇਹ ਹਿੰਦੂ ਸਮਾਜ ਦੇ ਹਿੱਤ ਲਈ ਕੰਮ ਕਰਦੇ ਅਸੀਂ ਕੋਈ ਅੱਜ ਦੇ ਟਾਈਮ 'ਚ ਪੋਲਿਟੀਕਲ ਨਹੀਂ ਅਸੀਂ ਕੀ ਹੈ ਜਿਹੜਾ ਸਾਡੇ ਸਮਾਜ ਦੇ ਵਿਗਰੇ ਹੋਏ ਮੋਤੀ ਆ ਉਹਨਾਂ ਨੂੰ ਅਸੀਂ ਇੱਕ ਮੰਚ ਤੇ ਇਕੱਠੇ ਆ ਰਹੇ ਨੇ ਇਹ ਉਹ ਸ਼ਖਸ ਨੇ ਜਿਹੜਾ ਮਹਾਲੀ ਜ਼ਿਲ੍ਹੇ ਦੇ ਵਿੱਚ ਨਹੀਂ ਪੂਰੇ ਪੰਜਾਬ ਦੇ ਵਿੱਚ ਹਿੰਦੂ ਸਮਾਜ ਲਈ ਕਾਰਜ ਕਰਦੇ ਆਏ ਨੇ ਚਾਹੇ ਗਊ ਮਾਤਾ ਦੀ ਰੱਖਿਆ ਹੋਵੇ ਚਾਹੇ ਹਿੰਦੂ ਸਮਾਜ ਦੇ ਮੰਦਰਾਂ ਦੇ ਵਿੱਚ ਚਾਹੇ ਕੋਈ ਵੀ ਦੇਵੀ ਦੇਵਤਾ ਦਾ ਅਪਮਾਨ ਕਰਦਾ ਉਹਦੇ ਸਬੰਧ ਦੇ ਵਿੱਚ ਇਹ ਕਈ ਵਾਰ ਜੇਲ੍ਹ ਵੀ ਜਾ ਚੁੱਕੇ ਨੇ ਮਤਲਬ ਕਿ ਹਿੰਦੂ ਸਮਾਜ ਦੀਆਂ ਸਮੱਸਿਆਵਾਂ ਨੂੰ ਲੈ ਕੇ ਅੱਜ ਸਾਨੂੰ ਖੁਸ਼ੀ ਆ ਕਿ ਸਾਡੇ ਬੜੇ ਵੀਰ ਰਮੇਸ਼ ਦੱਤ ਜੀ ਸਾਡੇ ਨਾਲ ਬੈਠੇ ਨੇ ਭਵਿੰਦਰ ਸ਼ਰਮਾ ਜੀ ਜਿਹੜਾ ਗਊ ਰੱਖਸ਼ਾ ਸੇਵਾ ਦਲ ਦੇ ਪਹਿਲਾਂ ਸਾਡੇ ਪ੍ਰਧਾਨ ਵੀ ਰਹੇ ਸ਼ਿਵਸਨਾ ਪੰਜਾਬ ਦੇ ਤੇ ਹੁਣ ਵੀ ਇਹ ਜਿਹੜੀ ਗਊਸ਼ਾਲਾ ਤੇ ਪੰਜਾਬ ਨਹੀਂ ਪੂਰੇ ਭਾਰਤ ਦੀਆਂ ਦੋਵਾਂ ਦੇ ਇੱਕ ਨਵਾਂ ਇਹਨਾਂ ਨੇ ਬਿੰਗ ਬਣਾਇਆ ਇਹ ਦੱਸਣਗੇ ਕਿ ਸਾਡੇ ਚ ਸੰਜੀਵ ਰਾਜਪੁਰਾ ਜੀ ਬੈਠੇ ਨੇ ਪੰਜਾਬ ਦੇ ਬਾਈਸ ਪ੍ਰਧਾਨ ਤੇ ਸਾਡੇ ਜ਼ਿਲ੍ਹਾ ਮਹਾਲੀ ਦੇ ਰਜੇਸ਼ ਮਲਕ ਜੀ ਅਜੇ ਪੰਡੇ ਜੀ ਇਹਨਾਂ ਨੇ ਜਿਹੜਾ ਅੱਜ ਸਾਡੇ ਚ ਨਵਾਂ ਪਰਿਵਾਰ ਆਇਆ ਅਸੀਂ ਇਹਨਾਂ ਨੂੰ ਸਰੋਪੇ ਪਾ ਕੇ ਸਵਾਗਤ ਕਰਦੇ ਆਂ ਤੇ ਉਮੀਦ ਕਰਦੇ ਆਂ ਕਿ ਜਿਸ ਤਰ੍ਹਾਂ ਅਸੀਂ ਹਿੰਦੂ ਸਮਾਜ ਲਈ ਪਹਿਲਾਂ ਕੰਮ ਕਰਦੇ ਆਂ ਅਸੀਂ ਮਹਾਲੀ ਨਹੀਂ ਪੂਰੇ ਪੰਜਾਬ ਦੇ ਵਿੱਚ ਫੇਰ ਵੱਧ ਚੜ ਕੇ ਕੰਮ ਕਰਾਂਗੇ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆਂ ਬੇ ਜੋ ਇਹ ਮਾਨ ਸਨਮਾਨ ਲੈ ਕੇ ਇੱਥੇ ਆਏ ਨੇ ਸਾਡੇ ਸੰਗਠਨ ਦੇ ਵਿੱਚ ਸਾਡੇ ਪਰਿਵਾਰ ਚ ਇਹਨਾਂ ਦਾ ਬਣਦਾ ਸਨਮਾਨ ਅਸੀਂ ਪੂਰੇ ਉਹਦੇ ਨਾਲ ਕਰਾਂਗੇ ਨਲੀ ਸਾਹਿਬ ਤੁਹਾਡੇ ਵੱਲੋਂ ਵਰਿੰਦ ਦੋਤ ਨੂੰ ਕੋਈ ਅਹੁਦਾ ਦਿੱਤਾ ਜਾ ਰਿਹਾ ਹੈ ਜਾਂ ਇਹਨਾਂ ਦੇ ਤੁਹਾਡੇ ਕੋਲ ਆਉਣ ਦਾ ਕੋਈ ਖਾਸ ਵਜ੍ਹਾ ਜਾਂ ਕਿੰਨੀ ਕੋ ਤਾਕਤ ਤੁਹਾਨੂੰ ਲੱਗਦਾ ਹੈ ਕਿ ਵੀ ਇਹਨਾਂ ਦੇ ਆਉਣ ਨਾਲ ਤੁਹਾਡੇ ਸੰਗਠਨ ਨੂੰ ਤਾਕਤ ਮਿਲੀ ਹੈ ਦੇਖੋ 20 ਤਰੀਕ ਨੂੰ ਅਸੀਂ ਮਹਾਲੀ ਜ਼ਿਲ੍ਹੇ ਦੇ ਵਿੱਚ ਕਿਉਂਕਿ ਇਹਨਾਂ ਦਾ ਜਿਹੜਾ ਹੋਮ ਹੈ ਉਹ ਮਹਾਲੀ ਜ਼ਿਲ੍ਹੇ ਦੇ ਵਿੱਚ ਹੈ ਜਿਹਨਾਂ ਦਾ ਨੈਟਵਰਕ ਹੈ ਉਹ ਤਾਂ ਪੂਰੇ ਪੰਜਾਬ ਚ ਹੈ ਪੰਜਾਬ ਦੇ ਵਿੱਚ ਹਿੰਦੂ ਸਮਾਜ ਦੇ ਸਟੇਟ ਰੈਜ਼ੀਡੈਂਟ ਦੇ ਨਾਂ ਤੇ ਤੰ ਵੀ ਕਰਦੇ ਰਹੇ ਨੇ ਇਹਨਾਂ ਦਾ ਸੰਗਠਨ ਆ ਜਿਹੜਾ ਪੂਰੇ ਪੰਜਾਬ ਦੇ ਵਿੱਚ ਆਲ ਰੱਡੀ ਇਹਨਾਂ ਦੇ ਹੋਰ ਵਰਕਰਸ ਵੀ ਨੇ ਅਸੀਂ 20 ਤਰੀਕ ਦਾ ਈ ਸੀ ਕਰਕੇ ਜਿਹੜਾ ਪ੍ਰੋਗਰਾਮ ਰੱਖਿਆ ਮਹਾਲੀ ਦੇ ਵਿੱਚ ਜਿਹੜੀ ਤੁਸੀਂ ਕਹਿੰਦਾ ਕੰਮ ਕਰਨ ਦਾ ਜਿਹੜਾ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਤੁਸੀਂ ਵੀ ਪ੍ਰੈਸ ਤੋਂ ਰਿਲੇਟਡ ਹੋ ਕਿ 2.5 ਸਾਲ ਦੇ ਵਿੱਚ ਮਹਾਲੀ ਨਹੀਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ ਕਿੰਨੀ ਐਕਟੀਵਿਟੀ ਕੀਤੀ ਤੇ ਧਰਮ ਦੇ ਨਾਮ ਤੇ ਤਾਂ ਲੋਕਾਂ ਦੇ ਹਿੱਤ ਲਈ ਕਿੰਨੀ ਵਾਰੇ ਖੜੇ ਨੇ ਕਿੰਨੀ ਵਾਰੇ ਜੇਲ੍ਹ ਗਏ ਨੇ ਤੇ ਕਿੰਨੀਆਂ ਸਮੱਸਿਆਵਾਂ ਨੂੰ ਸੋਲਵ ਕਰਨੇ ਅੱਜ ਵੀ ਇਹ ਹਰ ਹਮੇਸ਼ਾ ਜਦੋਂ ਵੀ ਕਿਤੇ ਗਊ ਗਰੀਬ ਦੀ ਕਿੰਨੀ ਜ਼ਰੂਰਤ ਹੈ ਪੂਰੇ ਪੰਜਾਬ 'ਚ ਪਹੁੰਚਦੇ ਨਹੀਂ ਪੰਜਾਬ 'ਚ ਖਾਸ ਕਰਕੇ ਜਦੋਂ ਕੋਈ Hindu leader ਕੋਈ ਇਸ ਤਰ੍ਹਾਂ ਦੀ ਸਨਾਤਨ ਦੀ ਗੱਲ ਕਰਦਾ ਜਾਂ ਇਸ ਤਰ੍ਹਾਂ ਦੀ ਜिदਾ ਦੇ ਇਹਨਾਂ ਨੇ ਗੱਲਬਾਤ ਕੀਤੀ ਪਿੱਛੇ ਇਹਨਾਂ ਦਾ ਬੈਕਗ੍ਰਾਉਂਡ ਦੇਖਿਆ ਜਾਵੇ ਜਿਹੜਾ ਜਾਣ ਦਾ ਕਾਰਨ ਕੀ ਕਾਰਨ ਪੰਜਾਬ ਚ ਹਿੰਦੂ ਲੀਟਰ ਜਿਆਦਾ ਸੁਰੱਖਿਤ ਨਹੀਂ ਹੈ ਜਾਂ ਉਹਨਾਂ ਨੂੰ ਜੇਲ੍ਹ ਚ ਕਿਉਂ ਭੇਜਿਆ ਜਾਂਦਾ ਹੈ ਕੀ ਕਾਰਨ ਮੰਨਦੇ ਇਹਦਾ ਦੇਖੋ ਜਿੱਥੇ ਤੱਕ ਪੰਜਾਬ ਦੀ ਗੱਲ ਆ ਪੰਜਾਬ ਦੇ ਵਿੱਚ ਅਸੀਂ 45% ਦੇ ਕਰੀਬ ਹਿੰਦੂ ਸਮਾਜ ਆ ਪਰ ਸਾਡੇ ਨਾਲ ਹਮੇਸ਼ਾ ਮਤਈ ਮਾਂ ਵਾਲਾ ਸਲੂਕ ਕੀਤਾ ਜਾਂਦਾ ਇੱਥੇ ਇੱਕ ਸਮਾਜ ਦੇ ਲੋਕਾਂ ਨੂੰ ਦੇਖਿਆ ਜਾਂਦਾ ਹੈ ਸਾਡੇ ਕੋਈ ਦੇਵੀ ਦੇਵਤਾ ਦਾ ਅਪਮਾਨ ਕਰਦਾ ਤਾਂ 295 ਦਾ ਪਰਚਾ ਦਰਜ ਕਰਾਉਣ ਲਈ ਸਾਨੂੰ ਧਰਨੇ ਲਾਣੇ ਪੈਂਦੇ ਨੇ ਪ੍ਰਦਰਸ਼ਨ ਕਰਨੇ ਪੈਂਦੇ ਨੇ ਪਰ ਜੇ ਕੋਈ ਸਾਡੇ ਸਮਾਜ ਦਾ ਬੰਦਾ ਕਿਸੇ ਗਲਤ ਅਨਸਰ ਜਿਹੜਾ ਸਾਡੇ ਸੂਬੇ ਦੇ ਖਿਲਾਫ ਬੋਲਦਾ ਉਹਦੇ ਖਿਲਾਫ ਬੋਲਦੇ ਆ ਤਾਂ ਉਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਂਦਾ ਅੱਜ ਸਾਡੀ ਗਊ ਮਾਤਾ ਦਾ ਕਿੰਨਾ ਕੋਰਟ ਐਕਸ਼ਨ ਲੈਣ ਦੇ ਬਾਵਜੂਦ ਉਹ ਰੋਡ ਤੇ ੱਟਕੇ ਖੜੀ ਆ ਅੱਜ ਜ਼ਿਮੀਦਾਰ ਉਹਨੂੰ ਕੁੱਟ ਰਹੇ ਨੇ ਕਿਉਂਕਿ ਉਹਨਾਂ ਨੇ ਜ਼ਮੀਨ ਖਰਾਬ ਕਰਦੀ ਆ ਪਰ ਹਰ ਥਾਂ ਤੇ ਕੋਰਟ ਐਕਸ਼ਨ ਦਾ ਪੈਸਾ ਉਹ ਕਿੱਥੇ ਖਰਚਿਆ ਜਾ ਰਿਹਾ ਸਰਕਾਰ ਆਪਣੇ ਕੰਮਾਂ ਲਈ ਖਰਚ ਰਹੀ ਆ ਸਾਡਾ ਜੱਟ ਤੋਂ ਪੰਜਾਬ ਸੂਬਾ ਬਣਿਆ ਕਦੇ ਹਿੰਦੂ ਮੁੱਖ ਮੰਤਰੀ ਨਹੀਂ ਬਣਿਆ ਅਸੀਂ ਕਿੰਨੀ ਦੇਰ ਤੋਂ ਆਵਾਜ਼ ਲੈ ਕੇ ਆ ਰਹੇ ਦੇ ਵੀ ਕਿਆ ਪੰਜਾਬ ਦੇ ਵਿੱਚ ਇੱਕ ਗੋਮ ਨੇ ਇੱਕ ਸਮਾਜ ਦੇ ਜੱਟ ਪਰਿਵਾਰ ਜਿਹੜੀ 18% ਵਾਦੀ ਉਹਨਾਂ ਨੇ ਠੇਕਾ ਲੱਤਾ ਮੁੱਖ ਮੰਤਰੀ ਦਾ ਬਾਕੀ ਲੋਕ ਕਿੱਥੇ ਗਏ ਨੇ ਸਾਡੇ ਸਮਾਜ ਦੇ ਲੋਕਾਂ ਨੂੰ ਕਿਉਂ ਨਹੀਂ ਕਿਉਂਕਿ ਸਭ ਤੋਂ ਵੱਧ ਟੈਕਸ ਵਪਾਰੀ ਦਿੰਦਾ ਵਪਾਰ ਕੌਣ ਹੈ ਹਿੰਦੂ ਸਮਾਜ ਦੇ ਨਾਲ ਤਾਂ ਸਾਡਾ ਮੁੱਖ ਮੰਤਰੀ ਕਿਉਂ ਨਹੀਂ ਲਾਇਆ ਜਾਂਦਾ ਅੱਜ ਪੰਜਾਬ ਦੇ ਵਿੱਚ ਇੱਕ ਪੈਰਲਲ ਸੰਕਰ ਚੱਲ ਰਹੀ ਆ ਕਿਸਾਨਾਂ ਦੀ ਅੱਜ ਤੁਸੀਂ ਰਵਟ ਲਖਾਨ ਜਾਓ ਤੁਹਾਡੀ ਕੋਈ ਚੀਜ਼ ਚੋਰੀ ਹੁੰਦੀ ਆ ਤਾਂ ਰਵਟ ਨਹੀਂ ਲਿਖੀ ਜਾਂਦੀ ਤੁਹਾਡਾ ਕੋਈ ਨੁਕਸਾਨ ਹੁੰਦਾ ਚੈਦੀ ਖੋਈ ਜਾਂਦੀ ਰਵਟ ਨਹੀਂ ਲਿਖੀ ਜਾਂਦੀ ਕਿਸਾਨ ਉੱਥੇ ਜਾ ਕੇ ਗਲਤ ਪਰਚੇ ਵੀ ਦਰਜ ਕਰਾ ਦਿੰਦੇ ਨੇ ਅੱਜ ਵਪਾਰ ਸਾਰਾ ਖਤਮ ਕੀਤਾ ਹੋਇਆ ਇਹ ਕਿੱਥੇ ਜਾ ਰਹੀ ਹੈ ਸਰਕਾਰ ਇਹ ਕਿਹਦਾ ਬਦਲਾਵ ਹੈ ਅਸੀਂ ਸਾਡੇ ਸਮਾਜ ਨਾਲ ਅੰਤ ਕਾ ਹੋ ਰਿਹਾ ਤਾਂ ਹੀ ਸਾਨੂੰ ਇਕੱਠੇ ਹੋਣਾ ਪੈ ਰਿਹਾ ਅੱਜ ਸਾਡਾ ਸਮਾਜ ਇਕੱਠਾ ਹੋ ਕੇ ਸਾਨੂੰ ਹਿੰਦੂ ਜਾਗੋ ਕੱਢਣੀ ਪਈ ਰਹੀ ਹੈ ਸਾਨੂੰ ਹਿੰਦੂ ਸਮਾਜ ਨੂੰ ਇਕੱਠਾ ਕਰਨਾ ਪੈ ਰਿਹਾ ਆਪਣੀ ਗਊ ਮਾਤਾ ਬਾਤ ਆਪਣੇ ਮੰਦਿਰਾਂ ਬਾਤ ਤੇ ਧਰਨੇ ਲਾਣੇ ਪੈ ਰਹੇ ਸਾਡੀ ਸੁਣਵਾਈ ਨਹੀਂ ਹੈ ਇਸੀ ਗੱਲ ਕੇ ਅਸੀਂ ਇਕੱਠੇ ਹੋ ਕੇ ਡੇੜਾ ਸੀ ਕਹਿੰਦੇ ਨਾਰਾ ਸੀ ਕਟੋਗੇ ਤਾਂ ਵਟੋਗੇ ਬਿਲਕੁਲ ਸਾਨੂੰ ਸਰਕਾਰਾਂ ਅੱਜ ਤੱਕ ਵਟਵਾਟ ਕੇ ਰੱਖਿਆ ਸਾਨੂੰ ਕੱਟਣਾ ਨਹੀਂ ਹੋਣ ਦਿੱਤਾ ਐਨੀ ਆਬਾਦੀ ਹੋਣ ਦੇ ਵਾਅਦੂ ਸਾਡੇ ਮੰਦਿਰ ਨਹੀਂ ਅਸੀਂ ਗੌਰਮੈਂਟ ਛਡਾ ਸਕੇ ਅੱਜ ਐਸਜੀਪੀਸੀ ਪੈਨ ਦਾ ਪੈਸਾ ਸਾਡੇ ਮੰਦਰਾਂ 'ਪਾ ਸਭ ਤੋਂ ਵੱਧ ਚੜਾਵਾ ਹਿੰਦੂ ਸਮਾਜ ਦਾ ਸਭ ਤੋਂ ਵੱਧ ਹਿੰਦੂ ਸਮਾਜ ਪੈਸਾ ਲੈਂਦਾ ਮੋਹਾਲੀ 'ਚ ਕੌਮੀ ਇਨਸਾਫ ਮੋਰਚੇ ਦਾ ਧਰਨਾ ਲੱਗਿਆ ਹੋਇਆ ਹੈ ਅਕਸਰ ਕਹਿੰਦੇ ਅਭੀ ਗੋਤਮ ਜੀ ਵਿਰੋਧ ਕਰਦੇ ਕਿ ਜਿਹੜੇ ਜੇਲਾ ਕੇ ਬੰਦ ਸਿੰਘਾਂ ਨੇ ਉਹਨਾਂ ਦੀ ਰਿਹਾਈ ਨਹੀਂ ਕੀਤੀ ਜਾਣੀ ਚਾਹੀਦੀ ਹੈ ਤੁਹਾਡਾ ਸਟੈਂਡ ਕੀ ਹੈ ਕਿਉਂਕਿ ਤੁਹਾਡੇ ਨਾਲ ਜੁੜ ਚੁੱਕੇ ਨੇ ਅਸੀਂ ਪੁੱਛਣਾ ਚਾਹੁੰਦੇ ਜਿਹੜੇ ਜੇਲਾ 'ਚ ਬੰਦ ਆ ਕਿੰਨੇ ਲੋਕਾਂ ਦੇ ਕਾਤਲ ਨੇ ਉਹਨਾਂ ਨੂੰ ਬੰਦੀ ਸਿੰਘ ਕਿਉਂ ਕਿਹਾ ਜਾਂਦਾ ਉਹ ਸਾਡੇ ਦੇਸ਼ ਦੇ ਕਾਤਲ ਸਾਡੇ ਸੁਭੇ ਦੇ ਨੌਜਵਾਨ ਚਾਏ ਉਹਨਾਂ ਨੇ ਕਿਸੇ ਵੀ ਨ ਇਹਨੂੰ ਅਧਿਕਾਰ ਦਿੱਤਾ ਜਿਹੜੇ ਲੋਕ ਲੋਕ ਇਨਸਾਫ ਮੋਰਚੇ ਦੇ ਨਾਂ ਤੋਂ ਉਹਨਾਂ ਨੂੰ ਛਡਾਣ ਦੀ ਗੱਲ ਕਰਦੇ ਉਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਇਹ ਕਿਹਾ ਸਰਕਾਰ ਸੁੱਤੀ ਪਈ ਆ ਸਰਕਾਰ ਨੂੰ ਦਿਖ ਨਹੀਂ ਰਿਹਾ ਪੰਜਾਬ ਦੇ ਵਿੱਚ ਮਾਹੌਲ ਖਰਾਬ ਕੀਤਾ ਜਾ ਰਿਹਾ ਤੇਰੀ ਬੰਦ ਦੀ ਕਾਲ ਕੀਤੀ ਜਾ ਰਹੀ ਆ ਅੱਜ ਪੰਜਾਬ ਦਾ ਵਪਾਰ ਬੰਦ ਕਿਉਂ ਹੈ ਸਿਰਫ ਸਰਕਾਰ ਦੀ ਨਲਕੀ ਕਰਕੇ ਇਹ ਵੋਟਾਂ ਦੀ ਰਾਜਨੀਤੀ ਆ ਮੈਨੂੰ ਦੱਸਿਆ ਜਾਵੇ ਨਾ ਕਿ ਕੌਮੀ ਇਨਸਾਫ ਮੋਰਚਾ ਕਹਿ ਰਹੇ ਉਹਨਾਂ ਨੂੰ ਛੱਡਿਆ ਜਾਵੇ ਜਿਹੜੇ ਦੇਸ਼ ਦੇ ਗਰਦਾਰ ਜਿਨ੍ਹਾਂ ਨੇ નિર્ਦੋਸ਼ ਲੋਕਾਂ ਨੂੰ ਮਾਰਿਆ ਅੱਜ ਉਹਨਾਂ ਨੂੰ ਛੱਡਣ ਉਹਨਾਂ ਨੂੰ ਫਾਂਸੀ ਲਾਣੀ ਚਾਹੀਦੀ ਆ ਬਿਲਕੁਲ ਸਾਡਾ ਪਹਿਲਾਂ ਵੀ ਸਟੈਂਡ ਸੀ ਅੱਜ ਵੀ ਸਟੈਂਡ ਹੈ ਸੰਜੀਵ ਜੀ ਤੁਸੀਂ ਗਊ ਦੀ ਗੱਲ ਕੀਤੀ ਹੈਗੀ ਹੈ ਕਿ ਹੈ ਕਿ ਗਊਆਂ ਸੜਕ ਦੇ ਉੱਤੇ ਰੁਲ ਰੀਆਂ ਨੇ ਤੁਹਾਡੇ ਸੰਗਠਨ ਵੱਲੋਂ ਹਜ ਤੱਕ ਕੀ ਉਪਰਾਲਾ ਕੀਤਾ ਗਿਆ ਸਾਡੇ ਤਾਂ ਪਰਚੇ ਹੋਏ ਹੋਏ ਨੇ ਗਊਆਂ ਦੀ ਸੇਫਟੀ ਲਈ ਕੀ ਕੀਤਾ ਗਿਆ ਲਈ ਅਸੀਂ ਗਾਵਾ 100 ਗਾਂ ਲੈ ਕੇ ਬਾਦਲ ਸਾਹਿਬ ਦੇ ਘਰ ਬੰਨਣ ਜਾ ਰਹੇ ਸੀ ਸਾਡੇ ਤੁਹਾਡੇ ਮਾਲ ਹੀ ਜ਼ਿਲ੍ਹੇ ਦੇ ਵਿੱਚ ਸਾਡੇ ਗਲਾ ਪਰਚਾ ਇਹਨਾਂ ਨੇ ਰੋਡ ਜਾਮ ਕੀਤਾ ਗਊਆਂ ਲੈ ਕੇ ਅਸੀਂ ਅੱਜ ਜਿਹੜੀ ਗਊ ਸ਼ਾਲਾ 'ਚ ਬੈਠੇ ਨੇ ਅੱਜ ਦੇਖੋ ਕੌਣ ਚਲਾ ਰਿਹਾ ਮਰੰਡੇ ਸਾਡੇ ਅਸੀਂ ਸਰਕਾਰੀ ਜਗ੍ਹਾ ਨੂੰ ਆਪਣਾ ਕੰਟਰੋਲ ਕਰਕੇ ਉੱਥੇ ਮਰੰਡੇ ਚਲਾ ਰਹੇ ਨੇ ਗਊਸ਼ਾਲਾ ਹੋਰ ਸਾਡੇ ਰੋਪੜ ਜ਼ਿਲ੍ਹੇ ਦੇ ਵਿੱਚ ਬਾਹਲੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਆਪਣੇ ਪੱਧਰ ਤੇ ਬਿਨਾਂ ਸਰਕਾਰ ਦੀ ਸਪੋਰਟ ਤੋਂ ਦੂਜੇ ਪਾਸੇ ਸਰਕਾਰ ਟੈਕਸ ਲੈ ਰਹੀ ਆ ਕੋਟੈਕ ਕਿਸ ਚੀਜ਼ ਦਾ ਲੈ ਰਹੀ ਆ ਤੇ ਤੁਸੀਂ ਮੰਨਦੇ ਪੰਜਾਬ ਚ ਗੋਤ ਅਸਕਰੇ ਦਾ ਜਿਹੜਾ ਕਾਰੋਬਾਰ ਉਹ ਚੱਲ ਰਿਹਾ ਹੈ ਬਿਲਕੁਲ ਚੱਲ ਰਿਹਾ ਬਕਾਇਦਾ ਹਰ ਬਾਰਡਰ ਉੱਤੇ ਗਾਵਾਂ ਭਰ ਕੇ ਜਾਈਆਂ ਜਾ ਰਹੀਆਂ ਏ ਸਰਕਾਰ ਨੂੰ ਜੇ ਅਸੀਂ ਕਹਿੰਦੇ ਆ ਤਾਂ ਉਲਟਾ ਸਰਕਾਰ ਕਹਿੰਦੀ ਸਾਡੇ ਕੋਲ ਫੋਰਸ ਨਹੀਂ ਆ ਤੁਸੀਂ ਆਪ ਘੇਰੋ ਜਿਵੇਂ ਅਸੀਂ ਘੇਰਦੇ ਆ ਤਾਂ ਸਾਨੂੰ ਕਹਿੰਦਾ ਤੁਸੀਂ ਧੱਕਾ ਕਰਦੇ ਹੋ ਕਿਉਂਕਿ ਉਹਨਾ پاس ਗੰਨਾ ਹੁੰਦੀਆਂ ਉਹ ਸ਼ੂਟ ਕਰਦੇ ਨੇ ਆ ਸਾਡੇ ਗੋਤਮ ਜੀ ਨੇ ਦੋ ਤਿੰਨ ਵਾਰ ਕੋਰਨ ਦੀ ਕੋਸ਼ਿਸ਼ ਕੀਤੀ ਉਲਟਾ ਪ੍ਰਸ਼ਾਸਨ ਇਹਨਾਂ ਨੂੰ ਦਬਕਾਰਿਆ ਵੀ ਤੁਸੀਂ ਕਿਉਂ ਰਾਤ ਨੂੰ ਨਿਕਲਦੇ ਹੋ ਅਸੀਂ ਕਿਸੇ ਵੀ ਪਾਸੋਂ ਸੁਰੱਖਿਤ ਨਹੀਂ ਹੈ ਇੱਥੇ ਸੰਜੀਪ ਜੀ ਕੀ ਇਸ ਵੇਲੇ ਸ਼ਿਵ ਸੇਨਾ ਸਿੰਗਲ ਬੈਨਰ ਕੋਈ ਵੀ ਨਹੀਂ ਹੈਗਾ ਕੋਈ ਸ਼ਿਵ ਸੇਨਾ ਹਿੰਦੂਸਤਾਨ ਹੈ ਕੋਈ ਸ਼ਿਵ ਸੇਨਾ ਪੰਜਾਬ ਹੈ ਕੋਈ ਕੋਈ ਸ਼ਿਵ ਸੇਨਾ Hindu ਦੇ ਆਪ ਤੁਸੀਂ ਇਕੱਠੀ ਸੰਗਠਨ ਨਹੀਂ ਇਕੱਠਾ ਹੈਗਾ ਕੀ ਬਿਲਕੁਲ ਅਸੀਂ ਇਕੱਠੇ ਹੋ ਰਹੇ ਨੇ ਅਸੀਂ Hindu ਜਾਗੋ ਦੇ ਨਾਮ ਤੇ ਪੰਜਾਬ ਦੇ ਵਿੱਚ ਲੱਗ ਲੱਗ ਛਿਲਿਆਂ ਦੇ ਵਿੱਚ 6 ਪ੍ਰੋਗਰਾਮ ਕੀਤੇ ਨੇ ਆਲ ਸ਼ਿਵ ਸੇਨਾ ਹਰ ਬਜਰੰਗਦਲ ਆਰਐਸਐਸ ਦੇ ਬੰਦੇ ਜਿੰਨੇ ਹਿੰਦੂ ਸਮਾਜ ਦੇ ਲੋਕ ਸੀ ਉਹ ਸਾਡੇ ਮੀਟਿੰਗਾਂ ਦੇ ਵਿੱਚ ਆਏ ਨੇ ਹਿੰਦੂ ਜਾਗ ਕੋ ਚਾਏ ਨੇ ਸਰਕਾਰ ਦੇ ਰੋਕਣ ਦੇ ਬਾਹਵੂਦ ਵੀ ਅਸੀਂ 16 17 ਸ਼ਿਵਸੈਨਾ ਮਾ ਉਹਨਾਂ ਦਾ ਬਾਅਦ ਬਜਰੰਗਦਲ ਉਹ ਸਾਡੇ ਅੱਜ ਜਿਹੜੇ ਅੱਜ ਭਾਈ ਸਾਹਿਬ ਬੈਠੇ ਨੇ ਉਹ ਕੋਈ ਸ਼ਿਵਸੈਨਾ ਪੰਜਾਬ ਦੇ ਬੈਨਰ ਤੋਂ ਨਹੀਂ ਇਹ ਸਾਡੇ ਹਿੰਦੂ ਸਮਾਜ ਦੇ ਨੇਤਾ ਨੇ ਇਹ ਹਿੰਦੂਆਂ ਦੇ ਖੰਭ ਨੇ ਭਿੰਦਰ ਸ਼ਰਮਾ ਜੀ ਇਹ ਜਿਹੜੇ ਸਾਡੇ ਨਾਲ ਜੁੜੇ ਨੇ ਜੇ ਸਾਡੇ ਸਹੀ ਕੰਮ ਨੇ ਅੱਜ ਸਾਡੇ ਨਾਲ ਵਪਾਰ ਵੀ ਚੱਲ ਰਿਹਾ ਸਾਡੇ ਨਾਲ ਵਪਾਰੀ ਆ ਰਹੇ ਨੇ ਅਸੀਂ ਤੁਹਾਡੇ ਜਰੀਆ ਚ ਕੋਈ ਹੋਰ ਗੱਲ ਦੱਸਣਾ ਚਾਹੁੰਦੇ ਵੀ ਜਿਸ ਤਰ੍ਹਾਂ ਇਹਨਾਂ ਨੇ ਪੰਜਾਬ ਦੇ ਵਿੱਚ ਕਿਸਾਨਾਂ ਨੇ ਪਿੱਛੇ ਪੰਜਾਬ ਬੰਦ ਕਰਾਇਆ ਅਸੀਂ ਵੀ ਵਪਾਰੀਆਂ ਨਾਲ ਮੀਟਿੰਗਾਂ ਕਰ ਰਹੇ ਨੇ ਅਸੀਂ ਪੰਜਾਬ ਬੰਦ ਕਰਾਵਾਂਗੇ ਵਪਾਰੀਆਂ ਨੂੰ ਲੈ ਕੇ ਕਾਦੇ ਲਈ ਮੈਂ ਪੰਜਾਬ ਦਾ ਜਿਹੜਾ ਵਪਾਰ ਖਤਮ ਹੋ ਰਿਹਾ ਜਿਹੜੇ ਕਿਸਾਨ 30 ਦਿਨ ਅੱਜ ਬਾਰਡਰ ਤੇ ਬੈਠੇ ਨੇ ਉੱਥੋਂ ਸਾਡਾ ਕੋਈ ਸਮਾਨ ਨਹੀਂ ਆ ਰਿਹਾ ਸਾਨੂੰ ਦੁੱਗਣੇ ਪੈਸੇ ਦੇਏ ਜਾ ਰਹੇ ਨੇ ਇੱਥੇ ਕਿਉਂ ਨਹੀਂ ਇੰਡਸਟਰੀ ਲੱਗ ਰਹੀ ਸਰਕਾਰ ਕਿਉਂ ਨਹੀਂ ਧਿਆਨ ਦੇ ਰਹੀ ਨਾ ਕੋਈ ਇੰਡਸਟਰੀ ਲੱਗ ਰਹੀ ਨਾ ਸਾਡਾ ਸਮਾਨ ਆ ਰਿਹਾ ਸਾਨੂੰ ਛੋਟੇ ਚੱਲ ਰਹੀ ਆ ਸਾਡੇ ਪੰਜਾਬ ਜਿਹੜਾ ਬਾਰਡਰ ਏਰੀਆ ਹੋਣ ਕਰਕੇ ਪਹਾਲੇ ਜਿਹੜੇ ਦੇਸ਼ ਨੇ ਉਹ ਹਮੇਸ਼ਾ ਇੱਥੇ ਗੜਬੜੀ ਕਰਨਾ ਚਾਹੁੰਦੇ ਨੇ ਪਰ ਇਹ ਸਰਕਾਰ ਬਿਲਕੁਲ ਨਲਾਇਕ ਆ ناکਾਮ ਆਵਾ ਤੇ ਕਿਸੇ ਵੀ ਤਰੀਕੇ ਦਾ ਵਪਾਰੀਆਂ ਦਾ ਜਲੂਸ ਕੱਢ ਰਹੀ ਹੈ ਅੱਜ ਜਿਹੜਾ ਬਿਜਲੀ ਪਾਣੀ ਕਿਹਨਾਂ ਨੂੰ ਫਰੀ ਦਿੱਤਾ ਜਾ ਰਿਹਾ ਜਿਹੜੇ ਬੜੇ-ਬੜੇ ਔ ਨੇ ਵਪਾਰੀਆਂ ਤੋਂ ਵੱਧ ਬਏ ਲਏ ਜਾ ਰਹੇ ਨੇ ਤੇ ਆਪਾਂ ਕਹਿ ਸਕਦੇ ਆ ਕਿ ਸਾਰੀ ਸ਼ਿਫਸ ਨੇ ਡਿਸੋਲਵ ਹੋ ਗਈ ਇੱਕ ਬੈਂਡਰ ਬਣਾਉਣ ਜਾ ਰਹੀ ਹੈ ਬਿਲਕੁਲ ਆਏਗੀ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਦਿਖਾ ਦੇਣਾ ਹੈ ਨਲੀ ਸਾਹਿਬ ਇੱਕ ਹੋਰ ਆਖਰੀ ਸਵਾਲ ਹੈ ਕਿ ਪੰਜਾਬ 'ਚ ਜਦ ਕੋਈ ਘਟਨਾ ਵਾਪਰਦੀ ਹੈ ਕੋਈ ਹਾਦਸਾ ਇਸ ਤਰ੍ਹਾਂ ਦਾ ਹੋ ਜਾਂਦਾ ਹੈ ਖਾਸ ਕਰਕੇ ਉਹ ਪ੍ਰਵਾਸੀ ਵਰਸਸ ਸਿੱਖੀズム ਨਾਲ ਜੋੜਿਆ ਜਾਂਦਾ ਹੈ ਤਾਂ ਅਕਸਰ ਕੁਝ ਗਰਮ ਖਿਆਲੀ ਲੋਕ ਜਿਹੜੇ ਆ ਉਹ ਇਸ ਤਰ੍ਹਾਂ ਦੇ ਬਿਆਨ ਦੇਣੇ ਸ਼ੁਰੂ ਕਰ ਦਿੰਦੇ ਆ ਕਿ ਪ੍ਰਵਾਸੀਆਂ ਨੂੰ ਬਾਹਰ ਭਜਾਇਆ ਜਾਵੇ ਪੰਜਾਬ 'ਚ ਨਾ ਰਹਿਣ ਦਿੱਤਾ ਜਾਵੇ ਤੁਹਾਡਾ ਕੀ ਸਟੈਂਡ ਹੈ ਤੇ ਤੁਹਾਡੇ ਵੱਲੋਂ ਸੰਕਟਮਲ ਹਜੇ ਤੱਕ ਕੀ ਕੀਤਾ ਗਿਆ ਉਹਨਾਂ ਲਈ ਮਿੱਥੋ ਜਿਹੜੇ ਪ੍ਰਵਾਸੀਓਸੀਂ ਪੁੱਛਣਾ ਚਾਹੁੰਦੇ ਸਾਡੇ ਦੇਸ਼ ਦੇ ਆ ਪ੍ਰਵਾਸੀ ਟੈਕਸ ਦੇ ਰਹੇ ਨੇ ਪ੍ਰਵਾਸੀ ਇੱਥੇ ਪੈਸੇ 'ਚ ਵਪਾਰ ਕਰ ਰਹੇ ਨੇ ਉਹ ਪ੍ਰਵਾਸੀ ਜਿਹੜੇ ਪੰਜਾਬ ਤੋਂ ਕੈਨੇਡਾ ਚਲੇ ਗਏ ਕੈਨੇਡਾ ਵਾਲੇ ਵੀ ਕਿਹਾਣਗੇ ਜਿਹੜਾ ਸਾਡਾ ਦੇਸ਼ ਦਾ ਇੱਕ ਪਾਸੇ ਦਾ ਸੀ ਕਹਿ ਰਹੇ ਨੇ ਕਿ ਸਾਡਾ ਪੂਰਾ ਹਿੰਦੁਸਤਾਨ ਭਾਰਤ ਇੱਕ ਹੈ ਇੱਥੇ ਹਰ ਇੱਕ ਨੂੰ ਅਧਿਕਾਰ ਹੈ ਹਰ ਕੌਮ ਨੂੰ ਹਰ ਉਹਦੇ ਸੰਗਠਨ ਨੂੰ ਤਾਂ ਪ੍ਰਵਾਸੀ ਕਿਹਨੂੰ ਕਿਹਾ ਜਾਂਦਾ ਜਿਹੜਾ ਪ੍ਰਵਾਸੀ ਇੱਥੇ ਦੀ ਜ਼ਮੀਨ ਲੈ ਕੇ ਇੱਥੇ ਵਪਾਰ ਕਰ ਰਿਹਾ ਸਰਕਾਰ ਨੂੰ ਟੈਕਸ ਦੇ ਰਿਹਾ ਤਾਂ ਸਰਕਾਰ ਦੀ ਜ਼ਿੰਮੇਵਾਰੀ ਆ ਉਹਦੀ ਸੁਰੱਖਿਆ ਕਰਨਾ ਜੀ ਮੈਂ ਤਕਰੀਬਨ 2015 ਤੋਂ ਸ਼ਿਵ ਸੈਨਾ ਦੇ ਗਰੁੱਪਾਂ ਦੇ ਨਾਲ ਰਲ ਕੇ ਹਿੰਦੂਤਵ ਦੇ ਲਈ ਕੰਮ ਕਰ ਰਿਹਾ ਹਾਂ ਸਨਾਤਨ ਧਰਮ ਦੀ ਸੇਵਾ ਕਰ ਰਿਹਾ ਹਾਂ ਸੋ 10 ਸਾਲ ਹੋ ਗਏ ਤਕਰੀਬਨ ਤਕਰੀਬਨ ਔਰ ਮੈਂ ਇਹ ਮਹਿਸੂਸ ਕੀਤਾ ਵੀ ਸ਼ਿਵ ਸੈਨਾ ਪੰਜਾਬ ਜਿਹੜੀ ਕਿ ਬੱਬਰ ਸ਼ੇਰਾਂ ਦੀ ਪਾਰਟੀ ਹੈ ਜਿਹਦੇ ਪ੍ਰਮੁੱਖ ਸ਼੍ਰੀ ਸੰਜੀਵ ਘਣੋਲੀ ਜੀ ਤੇ ਚੇਅਰਮੈਨ ਟੰਡਨ ਜੀ ਰਜੀਵ ਟੰਡਨ ਜੀ ਸੋ ਇਹਨਾਂ ਦਾ ਜੋ ਕੰਮ ਹੈ ਜੋ ਇਹ ਆਪਣੇ ਕੰਮ ਦੇ ਪ੍ਰਤੀ ਸਮਰਪਿਤ ਹੈ ਔਰ ਇਹ ਕਿਸੇ ਵੀ ਮੁੱਲ ਤੇ ਕਿਸੇ ਵੀ ਕੋਈ ਕੰਪਰਮਾਈਜ਼ ਨਹੀਂ ਕਰਦੇ ਉਸ ਇਹਨਾਂ ਦੀ ਖਾਸੀਅਤ ਨੂੰ ਦੇਖ ਕੇ ਮੈਂ ਅੱਜ ਸ਼ਿਵ ਸੈਨਾ ਪੰਜਾਬ ਦੇ ਵਿੱਚ ਆਪਣੇ ਪ੍ਰਧਾਨ ਜੀ ਦੇ ਚਰਨਾਂ ਦੇ ਵਿੱਚ ਆਇਆ ਸੋ ਅੱਗੇ ਨੂੰ ਹੁਣ ਮਿਹਨਤ ਕਰਾਂਗੇ ਸਨਾਤਨਤਰੰਦੀ ਸੇਵਾ ਦੇ ਲਈ ਦਿਲ ਰਾਤ ਇੱਕ ਤਰ੍ਹਾਂ ਸ਼ਿਵ ਸੇਨਾ ਹਿੰਦੁਸਤਾਨੇ ਕੰਮ ਨਹੀਂ ਕਰਦੀ ਜੋ ਸ਼ਿਵ ਸੇਨਾ ਪੰਜਾਬ ਕਰਦੀ ਹੈ ਤੁਸੀਂ ਕਾਫੀ ਲੰਮਾ ਸਮਾਂ ਉਹਦੇ ਵਿੱਚ گزارਿਆ ਜੀ ਉਹ ਆਪਣੇ ਲੈਵਲ ਤੇ ਉਹ ਵੀ ਕਰ ਰਹੇ ਆ ਜੀ ਸੋ ਹੁਣ ਆਪਾਂ ਨਵੀਂ ਜਮਾਤ ਦੇ ਵੀ ਚਾਏ ਆ ਸੋ ਸਾਡੇ ਜੋ ਪ੍ਰਧਾਨ ਜੀ ਦੇ ਮੈਂ ਕੰਮਕਾਜ ਦੇਖ ਕੇ ਤੋਂ ਇਹਨਾਂ ਤੋਂ ਜਣੀ ਮਤਲਬ ਮੈਂ ਸਮਰਪਿਤ ਹੋਇਆ ਕੰਮਕਾਜ ਦੇਖ ਕੇ ਜੀ ਕਈ ਵਾਰ ਅਕਸਰ ਇਹ ਉਦਾਹਰਨ ਕਿ ਜਦੋਂ ਕੋਈ ਬੰਦਾ ਇੱਕ ਪਾਰਟੀ ਜਾਂ ਦੂਜੀ ਪਾਰਟੀ ਜਾਂਦਾ ਤੇ ਕੋਈ ਨਾ ਕੋਈ ਉਹਨੂੰ ਲਾਲਸਾ ਦਿੱਤੀ ਜਾਂਦੀ ਜਾਂ ਕੋਈ ਡਿਮਾਂਡ ਹੁੰਦੀ ਹੈ ਤੁਹਾਡੇ ਵੱਲੋਂ ਕੋਈ ਆਧਿਆਗਰ ਦੀ ਕੋਈ ਡਿਮਾਂਡ ਹੈ ਕਿਸ ਤਰ੍ਹਾਂ ਦੀ ਹੈ ਨਹੀਂ ਐਜਾ ਕੋਈ ਨਹੀਂ ਹੈ ਜੀ ਤੁਹਾਨੂੰ ਮੈਂ ਦੱਸਿਆ ਹੈ ਵੀ ਅਸੀਂ ਸਾਡਾ ਤਾਂ ਇਹ ਪੈਸ਼ਨ ਹੈ ਇਹ ਜੋ ਸਾਡਾ ਸਨਾਤਨ ਦੀ ਜਿਹੜੀ ਸੇਵਾ ਹੈ ਉਹ ਤਾਂ ਸਾਡਾ ਪੈਸ਼ਨ ਹੈ ਸੋ ਆਪਾਂ ਆਪਣੇ ਉਸਾਬ ਨਾਲ ਆਏ ਆ ਕੋਈ ਇਦਾਂ ਦਾ ਸਾਨੂੰ ਕੋਈ ਕਿਸੇ ਨੇ ਕੋਈ ਲਾਲਚ ਨਹੀਂ ਦਿੱਤਾ ਜੀ ਦੱਸੋ ਬਾਜੀ ਸ਼ਿਵਸ਼ਰਨ ਪੰਜਾਬ ਦੇ ਵਿੱਚ ਅਰਵਿੰਦ ਗੋਤਮ ਜੀ ਸ਼ਾਮਲ ਹੋਏ ਨੇ ਤੁਸੀਂ ਨਾਲ ਸਾਥ ਦੇ ਨੇ ਆਏ ਹੋ ਕੀ ਕਹਿਣਾ ਚਾਹੋਗੇ ਦੇਖੋ ਬੇਸਿਕਲੀ ਪੰਜਾਬ ਦੇ ਅੰਦਰ ਕੋਈ ਵੀ ਸ਼ਿਵਸ਼ਰਨਾਂ ਜਿਹੜੀ ਹੈਗੀ ਹੈ ਇਹ ਹਿੰਦੂ ਆਵਾਸਥੇ ਬੋਲਦੀ ਆ ਉਹ ਹੋਰ ਕੋਈ ਸਵੀ ਤਨਖਾਈ ਇਹ ਲੋਕ ਨਹੀਂ ਹੈਗੇ ਇਹ ਸਾਰੇ ਆਪਣੇ ਆਪਣੇ ਜਿਹੜੇ ਜਨੂਨ ਦੇ ਨਾਲ ਪੰਜਾਬ ਵਾਸਤੇ ਔਰ ਪੂਰੇ ਦੇਸ਼ ਵਾਸਤੇ ਕੰਮ ਕਰਦੇ ਆ ਅੱਜ ਜਿਹੜਾ ਅਰਵਿੰਦ ਗੋਤਮ ਦੀ ਮੇਰਾ ਛੋਟਾ ਵੀਰ ਕਿਉਂਕਿ ਇਸ ਜਿਹੜੀ ਸਾਡੀ ਮੂਵਮੈਂਟਸ ਹੈਗੀਆਂ ਸਾਡੇ ਵਿਜੂਤ ਵਾਲੇ ਵਿਚਾਰਧਾਰਾ ਦੇ ਵਿੱਚ ਅੱਜ ਤੋਂ 8 ਸਾਲ ਪਹਿਲਾਂ ਇਹਨੂੰ ਮੈਂ ਜੁਆਇਨਿੰਗ ਕਰਵਾਇਆ ਸੀ ਆਪਣੇ ਨਾਲ ਕੁਲੋਲੀ ਸਾਹਿਬ ਤੋਂ ਇਮਪ੍ਰੈਸ ਹੋ ਕੇ ਕਿਉਂਕਿ ਪੰਜਾਬ ਦੇ ਅੰਦਰ ਜਿੰਨੇ ਵੀ ਹਿੰਦੂ ਨੇਤਾ ਹੈ ਸਾਡੇ ਲਗਭਗ 15-16 ਸ਼ਿਪਸਨਾ ਹੈਗੀਆਂ ਹੋਰ ਵੀ ਬਹੁਤ سارے ਸੰਗਠਨ ਹੈਗੇ ਹਨ ਲੇਕਿਨ ਉਹਨਾਂ ਦੇ ਕਿਸੇ ਵੀ ਪਰਿਵਾਰ ਦੇ ਕਿਸੇ ਵੀ ਪਰਿਵਾਰ ਦੇ ਮੈਂਬਰ ਜਾਂ ਕਿਸੇ ਵੀ ਪਰਿਵਾਰ ਦੇ ਨਜ਼ਦੀਕੀ ਨੇ ਕੇ ਪੰਜਾਬ ਵਾਸਤੇ ਕੋਈ ਮਦਦ ਨਹੀਂ ਦਿੱਤੀ ਇਤਿਹਾਸ ਗਵਾਹ ਹੈ ਕਿ ਜਦੋਂ ਅੱਤਵਾਦ ਦਾ ਦੌਰ ਸੀ ਸਾਡੇ ਸੰਜੀਪ ਘੋਲੀ ਦੀ ਰਾਸ਼ਟਰੀ ਅਧਿਸ਼ ਸ਼ਿਪਸਨਾ ਪੰਜਾਬ ਜਿਹੜੇ ਕਿ ਉਹਨਾਂ ਦੀ ਗੋਲੀਆਂ ਦਾ ਸ਼ਿਕਾਰ ਸੰਜੀਤ ਘਨੋਲੀ ਦੇ ਪਿਤਾ ਜੀ ਹੋਏ ਸੀ ਉਹਨਾਂ ਨੇ ਪੰਜਾਬ ਵਾਸਤੇ ਸ਼ਹਾਦਤ ਦਿੱਤੀ ਸੀ ਔਰ ਉਸ ਦੇ باوجود ਵੀ ਅੱਜ ਘਨੋਲੀ ਸਾਹਿਬ ਪਿੰਡ ਪਿੰਡ ਸ਼ਹਿਰ ਸ਼ਹਿਰ ਇਲਾਕਿਆਂ ਦੇ ਵਿੱਚ ਜਾ ਕੇ ਆਪਣੇ ਹਿੰਦੂ ਭਾਈਚਾਰੇ ਦਾ ਹਲਕ ਜਗਾਉਂਦੇ ਆ ਆਪਣੇ ਹਿੰਦੂ ਭਾਈਚਾਰੇ ਨੂੰ ਇਕੱਠਾ ਕਰਦੇ ਨੇ ਉਹਨਾਂ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੇ ਅਰਵਿੰਦ ਗੋਤਮ ਜੀ ਹੈਗੇ ਆ ਉਹ ਸ਼ਿਫਟ ਕਰਾ ਪੰਜਾਬ ਦੇ ਵਿੱਚ ਅੱਜ ਆਪਣੇ ਸਾਥੀਆਂ ਨਾਲ ਜੁਆਇਨ ਕਰ ਰਹੇ ਆ ਤੇ ਮੈਂ ਆਪਣੇ ਵੱਲੋਂ ਵੀ ਬਹੁਤ ਸਾਰੀ ਮੁਬਾਰਕਬਾਦ ਦਿੰਦਾ ਇਸ ਪਰਿਵਾਰ ਨੂੰ ਕਿਉਂਕਿ ਮੈਂ ਐਜ਼ ਇੱਕ ਹਿੰਦੂ ਦੇ ਤਾ ਹੁਣ ਕਰਕੇ ਮੈਂ ਹਰੇਕ ਸੱਗਠਣ ਦੇ ਨਾਲ ਦਿਲੋਂ ਜਿਹੜਾ ਹੈਗਾ ਉਹ ਪਿਆਰ ਵੀ ਕਰਦਾ ਕਿਉਂਕਿ ਇਹ ਉਸ ਸੱਗਠਣ ਦੇ ਲੋਕ ਹੈ ਇਹ ਹਿੰਦੂਸਤਵ ਦੇ ਉਹ ਲੋਕ ਹੈ ਕਿ ਜਿਹੜੇ ਬਿਨਾਂ ਕਿਸੇ ਤਨਖਾਹ ਤੋਂ ਆਪਣੇ ਹਿੰਦੂਅਤ ਕੌਮ ਦਾ ਚੌਕੀਦਾਰ ਔਰ ਪਹਿਰਾਦਾਰਾ ਪੰਜਾਬ ਦੇ ਵਿੱਚ ਕਰਦੇ ਹਨ ਅਗਰ ਇਹ ਲੋਕ ਨਾ ਹੁੰਦਾ ਪੰਜਾਬ ਦੇ ਪੰਜਾਬੀ ਨੂੰ ਖਾਸ ਕਰਕੇ ਸਨਾਤਨੀ ਔਰ ਹਿੰਦੂ ਧਰਮ ਨੂੰ ਜਿਹੜੇ ਕੁਸ਼ਟਕਟੜ ਬੰਦੀ ਲੋਗ ਆ ਉਹ ਕੱਦ ਦੇ ਪੰਜਾਬ ਦੇ ਵਿੱਚੋਂ ਕਸ਼ਮੀਰ ਦੀ ਤਰ੍ਹਾਂ ਕੱਢ ਕੇ ਬਾਹਰ ਸੇਡ ਦਿੰਦੇ ਐਤ ਸਿਆਦਾ ਨਹੀਂ ਕਹਾਗਾ ਨਰੋਲੀ ਜੀ ਕੁਵਿੰਦਰ ਪਾਈ ਸਾਹਿਬ ਜਿੰਨੀ ਵੀ ਟੀਮ ਹੈ ਅਰਜੀਵ ਕੰਡਨਣ ਜੀ ਕਿਤੇ ਬੜੇ ਸ਼ੋਰ ਲੋਟਸ ਦੇ ਉਪਰ ਅੱਜ ਜਿਹੜਾ ਹੈਗਾ ਇਹ ਪ੍ਰੋਗਰਾਮ ਜਿਹੜਾ ਹੈਗਾ ਜੁਆਇਨਿੰਗ ਦਾ ਸੀ ਕਿਸੇ ਅਹੁਦੇਦਾਰੀ ਦੀ ਵੰਡ ਲਈ ਹੋਈ 20 ਤਰੀਕ ਨੂੰ ਜਿਹੜਾ ਹੈਗਾ ਜਿਉ ਸ਼ਿਵਸਨਾਪੁਰਾ ਜਾਬ ਵੱਲੋਂ ਇੱਕ ਜਿਹੜਾ ਪ੍ਰੋਗਰਾਮ ਮਹਾਲੀ ਦੇ ਅੰਦਰ ਲੇਕਿਆ ਜਾ ਰਿਹਾ ਹੈ ਉਹਨਾਂ ਦੇ ਵਿੱਚ ਕਮੇਟੀ ਦੇ ਕਿਹੜੀ ਕੀ ਸਿੱਖਿਆ ਪੰਜਾਬ ਦੀ ਕਮੇਟੀ ਔਰ ਪ੍ਰਧਾਨ ਜੀ ਔਰ ਚੇਅਰਮੈਨ ਸਾਹਿਬ ਉਹ ਵੀ ਜਲਦੀ ਕਿਹੜੀ ਇਹਨਾਂ ਦੀ 11ਵੇਂ ਦੀ ਕਮੇਟੀ ਹੈਗੀ ਹੈ ਉਹ ਤੈਅ ਕਰੇਗੀ ਵੀ ਆਪਾਂ ਇਹਨਾਂ ਦੀ ਯੋਗਤਾ ਦੇ ਅਨਸਾਰ ਇਹਨਾਂ ਨੂੰ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਰਾਸ਼ਟਰ ਦੇ ਵਿੱਚ ਕਿਸੇ ਵੀ ਥਾਂ ਦੇ ਉੱਪਰ ਕਿਹੜੀ ਜ਼ਿੰਮੇਵਾਰੀ ਕੋ ਆਪਣੀ ਜਿਹੜੀ ਹੈਗੀ ਹੈ ਉਹ ਗੋਤਮ ਜੀ ਨੂੰ ਦੇਣੀ ਹੈ ਤੇ ਮੈਂ ਮਹਾਂਦੀ ਦੇ ਇੱਕ ਹਿੰਦੂ ਨੇਤਾ ਹੋਣ ਦੇ ਨਾਮ ਤੋਂ ਮੈਕਨੋਲਿਜ ਨੂੰ ਇਹਨਾਂ ਦੀ ਟੀਮ ਨੂੰ ਆਸ਼ਵਾਸਨ ਦਿਵਾਉਣਾ ਹੈ ਕਿ अरविंद गौतम ਜਿਹੜਾ ਹੈਗਾ ਆਪਣੇ ਸਰਾਕੰਦ ਰੰਮ ਦਾ ਇੱਕ ਸੱਚਾ ਸਪਾਹੀ ਹੈ ਇੱਕ ਸੱਚਾ ਬਹਾਦਰ ਹੈ ਉਹ 46 ਦੇ ਨਾਲੇ ਸਹੀ ਦੇ ਖਰਾ ਉਤਰੇਗਾ जय श्री राम जय श्री राम जय श्री राम ਦੱਤ ਸਭ ਜਿਸ ਤਰ੍ਹਾਂ ਗੋਰੀ ਸਾਹਿਬ ਨੇ ਕਿਹਾ ਕਿ ਪੰਜਾਬ ਚ ਲੈਂਡ ਆਰਡਰ ਦੀ ਜਿਹੜੀ ਮੌਜੂਦਾ ਸਰਕਾਰ ਹੈ ਉਹ ਤੋਂ ਕੰਟਰੋਲ ਨਹੀਂ ਕਰ ਪਾ ਰਹੀ ਤੁਸੀਂ ਇਸ ਗੱਲ ਨਾਲ ਕਿੰਨਾ ਸਹਿਮਤ ਹੋ ਵਿਖੋ ਪੰਜਾਬ ਦੇ ਜੋ ਹਾਲਾਤ ਚੱਲਦੇ ਆ ਰਹੇ ਹਨ ਅਗਰ ਮੈਂ ਦੇਸ਼ ਦੀ ਖਾਸ ਕਰਕੇ ਪੰਜਾਬ ਦੀ ਗੱਲ ਕਰਦਾ ਹਾਂ ਕਿ ਪੰਜਾਬ ਦੇ ਅੰਦਰ 35 ਹਰ ਨਿਰਦੋਸ਼ ਹਿੰਦੂਆਂ ਦਾ ਕਤਲ ਖਾਸ ਕਰਕੇ ਸਨਾਤਨੀਆਂ ਦਾ ਕਤਲ ਔਰ ਮਨੁੱਖਤਾ ਦਾ ਕਤਲ ਅੱਤਵਾਦੀਆਂ ਦੇ ਟਾਈਮ ਦੇ ਵਿੱਚ ਹੋਇਆ ਹੈ 84 ਦੇ ਦੰਗੇ ਹੋਏ ਆ ਦਿੱਲੀ ਦੇ ਵਿੱਚ ਹੋਏ ਆ ਜਾਂ ਪੰਜਾਬ 'ਚ ਹੋਏ ਆ ਉਹਦੇ ਵਿੱਚ ਕਿਉਂ ਬੜਾ ਹਾਦਸਾ ਸੀ ਦੇਸ਼ ਦੇ ਪ੍ਰਧਾਨ ਮੰਤਰੀ ਮਾਰੀ ਜਾਂਦੀ ਹੈ ਮਾਹੌਲ ਪਟਕਦਾ ਹੈ ਦੰਗੇ ਹੋਏ ਆ ਲੇਕਿਨ ਅਸੀਂ ਸਰਕਾਰ ਦੀ ਤਾਰੀਫ ਉੱਥੇ ਹੀ ਕਰਦੇ ਆ ਕਿ ਸਰਕਾਰਾਂ ਨੇ ਉਹਨਾਂ ਨੂੰ ਮੋੜ ਕੇ ਫਿਰ ਉਹਨਾਂ ਨੂੰ ਜਿਹੜਾ ਹੈਗਾ ਵਿਰੋਜ਼ਗਾਰ ਵੀ ਦਿੱਤਾ ਹੈ ਉਹਨਾਂ ਨੂੰ ਘਰ ਵੀ ਦਿੱਤੇ ਆ ਉਹਨਾਂ ਨੂੰ ਸਭ ਕੁਝ ਦਿੱਤਾ ਹੈ ਅੱਜ ਤੱਕ ਵੀ ਜਿਹੜੇ ਹੈਗੇ ਉਹ ਚੀਜ਼ ਦਾ ਫਾਇਦਾ ਚੱਕਦੇ ਹੋਏ ਫਾਇਦਾ ਲੈਂਦੇ ਹੋਏ ਆਪਣੀ ਆਪਣੀ ਯੋਗਤਾ ਤੇ ਪਹੁੰਚਦੇ ਨੇ ਲੇਕਿਨ ਪੰਜਾਬ ਦੇ ਅੰਦਰ ਜਿਹੜਾ 35000 ਹਿੰਦੂ ਮਰਿਆ ਹੈ ਅੱਜ ਤੱਕ ਸਰਕਾਰ ਨੇ ਉਹਨਾਂ ਦੇ ਪਰਿਵਾਰਾਂ ਦੇ ਬਾਰੇ ਸਲਾਹ ਤਾਂ ਖਬਰ ਤਾਂ ਬਹੁਤ ਦੂਰ ਦੀ ਗੱਲ ਹੈ ਉਹਨਾਂ ਬਾਰੇ ਸੋਚਣਾ ਵੀ ਬੰਦ ਕਰਤਾ ਹੈ ਕਿ ਉਹ ਪੰਜਾਬ ਦੇ ਹਿੰਦੂ ਲੋਕ ਕਿੱਥੇ ਹੈਗੀਆਂ ਪੰਜਾਬ ਦੇ ਵਿੱਚ ਇਹ ਉਹ ਕਿਸ ਹਾਲਾਤਾਂ ਦੇ ਵਿੱਚ ਆ ਤੇ ਉਸ ਤੋਂ ਬਾਅਦ ਜੇ ਵੀ ਗੱਲ ਕਰਦੇ ਆ ਕਿ ਮਹਾਲੀ ਦੀ ਉਹ ਗੱਲ ਕਰੀਏ ਕਿ ਸਾਡੇ ਮਹਾਲੀ ਦੇ ਅੰਦਰ ਇਹ ਬੜੀ ਸ਼ਰਮ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੂੰ ਥੋੜਾ ਜਿਹਾ ਧਿਆਨ ਦੇਣਾ ਚਾਹੀਦਾ ਹੈ ਕਿ ਪੰਜਾਬ ਦੇ ਅੰਦਰ ਤੁਸੀਂ ਸਾਡੇ ਬਾਰਡਰ ਦੇ ਉੱਪਰ ਹੀ ਬੰਦੀ ਸਿੰਘ ਕਿਹੜੇ ਬੰਦੀ ਸਿੰਘ ਜਿਨ੍ਹਾਂ ਲੋਕਾਂ ਨੇ ਕਤਲ ਕੀਤੇ ਆ ਖੂਰ ਬੰਦੇ ਜਿਹੜੇ ਹੈਗੇ ਅਸਲਾ ਚੱਕੀ ਕੇ ਘੁੰਮਦੇ ਜਿਨੂੰ ਮਾਪ ਪਾਪ ਵੀ ਚਿਰ ਨਹੀਂ ਪਤਾ ਸੀ ਨਿਰਦੋਸ਼ ਬੱਚੇ ਮਾਰਦੇ ਇਕੱਲਾ ਇਕੱਲਾ ਬੱਚਾ ਮਾਰਦਾ ਉਹ ਅੱਜ ਬੰਦੀ ਸਿੰਘ ਨਿਰਦੋਸ਼ ਹੋ ਗਏ ਇਹ ਜੇ ਲੋਕਾਂ ਨੂੰ ਫਾਂਸੀ ਦੇ ਟੰਗਦਣਾ ਚਾਹੀਦਾ ਹੈ ਅਗਰ ਪੰਜਾਬ ਸਰਕਾਰ ਤੋਂ ਹਿੰਦੂ ਸਰਦਾਰ ਦੇ ਕੋਲ ਕੋਈ ਜਲਾਦ ਨਹੀਂ ਹੈ ਸਾਡੀ ਸ਼ਿਸ਼ਲਾ ਪੰਜਾਬ ਜਲਾਦ ਬਣਦਾ ਵੀ ਕੰਮ ਕਰੇਗੀ ਇਹ ਜੇ ਦਰਿੰਦਿਆਂ ਨੂੰ ਫਾਂਸੀ ਦੇਣ ਵਾਸਤੇ ਤੇ ਇਹ ਜਿਹੜੇ ਹੈਗੇ ਵੀ ਸਰਕਾਰ ਨੂੰ ਸਖਤ ਕਦਮ ਚੁੱਕਣੇ ਚਾਹੀਦੇ ਕਿਤੇ ਕਿਤੇ ਸਲਾਘਾਯੋਗ ਵੀ ਹੈ ਸਰਕਾਰ ਕੇ ਜਿਹੜੇ ਇਹ ਜੇ ਕੱਟੜਪੰਥੀ ਲੋਗ ਹੈ ਖਾਲਿਸਤਾਨੀ ਸੋਚ ਦੇ ਉਹਨਾਂ ਨੂੰ ਪੰਜਾਬ ਤੋਂ ਬਾਹਰ ਚੱਕ ਕੇ 1000 ਕਿਲੋਮੀਟਰ ਜੇਤਾਲ ਦੇ ਅੰਦਰ ਧੱਕਿਆ ਹੋਇਆ ਅਸੀਂ ਉੱਥੇ ਸਰਕਾਰ ਦੀ ਪ੍ਰਸ਼ੰਸਾ ਵੀ ਕਰਦੇ ਹਾਂ ਜਿਹੜੀ ਜਿਹੜੀ ਸਰਕਾਰ ਵਧੀਆ ਕੰਮ ਕਰਦੀ ਹੈ ਅਕਾਲੀ ਸਰਕਾਰ ਦੇ ਟਾਈਮ ਦੇ ਵਿੱਚ ਪੰਜਾਬ ਦੇ ਅੰਦਰ ਗਊ ਰੱਖਿਆ ਵਾਸਤੇ ਬਕਾਇਦਾ ਇੱਕ ਸੰਗਠਨ ਬਣਾਇਆ ਗਿਆ ਸੀ ਬਿੰਗ ਤਾਇਆ ਸੀ ਸਰਕਾਰ ਨੇ ਬਕਾਇਦਾ ਜਿੰਨੇ ਵੀ ਗਊ ਸੁਰੱਖਿਆ ਦੇ ਜਿਹੜੇ ਲੋਕ ਐ ਸਰਨਾਯਲ ਐ ਸਪਾਈ ਐ ਉਹਨਾਂ ਨੂੰ ਬਕਾਇਦਾ ਪੁਲਿਸ ਕੌਟੀਆਂ ਜਿਹੜੀਆਂ ਹੈਗੀਆਂ ਨਾਲ ਟੀਮਾਂ ਦਿੱਤੀਆਂ ਗਈਆਂ ਸੀ ਅੱਜ ਭਗਵਾਨਤਮਾ ਸਰਕਾਰ ਨੂੰ ਵੀ ਬੇਨਤੀ ਕਰਦੇ ਕਿ ਇਧਰ ਵੀ ਧਿਆਨ ਦੇ ਅਗਰ گاਉਂਾਂ માં ਜਿੰਦਾ ਹੈ ਸਰਾਂਧਮ ਸਰਮ ਜਿੰਦਾ ਹੈ ਤਾਂ ਅਸੀਂ ਸਾਰੇ ਲੋਕ ਜਿਹੜੇ ਆਈ ਆ ਉਹ ਖੁਸ਼ੀ-ਖੁਸ਼ੀ ਇਸ ਇਸ ਵੇਲੇ ਹਿੰਦੂ ਲੀਟਰ ਬੈਠੇ ਹੋ ਸਰ ਮਹਾਕੁੰਭ ਚੱਲ ਰਿਹਾ ਹੈ ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਮਹਾਕੁੰਭ 'ਚ ਯੋਗਦਾਨ ਪਾਇਆ ਜਾ ਰਿਹਾ ਹੈ ਸਰ ਅੱਜ ਤੱਕ ਜਿਹੜਾ 3 ਵਜੇ ਦਾ ਅੰਕੜਾ ਜਿਹੜਾ ਅੱਜ ਟੀਵੀ ਤੇ ਦਿਖਾਇਆ ਗਿਆ ਹੈ ਕਿ 1 ਕਰੋੜ 70 ਲੱਖ ਜਿਹੜਾ ਲੋਕ ਹੈਗਾ ਉੱਥੇ ਉਸ ਪਵਿੱਤਰ ਧਰਤੀ ਦੇ ਉੱਪਰ ਜਿੱਥੇ ਸੰਗਮ ਹੈ ਗੰਗਾ ਜਮਨਾ ਸਸwati ਦਾ ਅੱਜ ਜਿਹੜੀ ਹੈਗੀਆਂ ਉਹ ਅੱਜ ਉਹਨਾਂ ਲੋਕਾਂ ਨੇ ਇਸ਼ਨਾਨ ਕੀਤਾ ਹੈ ਜਿਹੜਾ ਕੱਲ ਇਸ਼ਨਾਨ ਹੈਗਾ ਉਹ ਸੰਤ ਸਮਾਜ ਜਾਏਗਾ ਜਿਵੇਂ ਕਿ ਵਾਰੀ ਵਾਰੀ ਸਾਡੇ ਜਿੰਨੇ ਵੀ ਤੇਰਾ ਅਖਾੜੇ ਆ ਜੁਨਾ ਖੜਾ ਅਗਲੀ ਖੜਾ ਜਿੰਨੇ ਵੀ ਸਾਡੇ ਅਖਾੜੇ ਹੈਗੇ ਆ ਉਹ ਕੱਲ ਸਮੇਂ ਸਮੇਂ ਸਿਰ ਜਿਹੜਾ ਹੈਗਾ ਦਾਦਾ ਜੀ ਦਾ ਡਰਾਈਵਰ ਸਾਰੇ ਅਖਾੜਿਆਂ ਦੇ ਸੰਤ ਸਮਾਜ ਨੂੰ ਲਾਇਆ ਜਾਏਗਾ ਤੇ ਐਵੇਂ ਪੰਜਾਬ ਦੇ ਬਹੁਤ سارے ਜਿਹੜੇ ਸੰਤਾਲੂ ਹੈਗੇ ਆ ਉੱਥੇ ਪਹੁੰਚ ਵੀ ਰਹੇ ਔਰ ਜਿਹੜੇ ਵੀ ਸਾਡਾ ਵੀ ਇੱਕ ਜੱਥਾ ਜਿਹੜਾ ਜਾ ਵੀ ਚੁੱਕਿਆ ਤੇ ਇੱਕ ਜਿਹੜਾ ਅਸੀਂ ਲਾਸਟ ਜਿਹੜਾ ਇਸ਼ਨਾਨ ਹੈਗਾ ਜਿਹੜਾ ਸਾਡਾ ਫ फेब्रुवारी ਦੇ ਫਰਸਟ ਵੀਕ ਦੇ ਵਿੱਚ ਹੋਏਗਾ ਉਹਦੇ ਦੀ ਸ਼ਸ਼ਤਰਾਂ ਪੰਜਾਬ ਦੀ ਟੀਮ ਜਿਹੜੀ ਹੈਗੀ ਆ ਉਹ ਉੱਥੇ ਜਾਏਗੀ ਇਸ ਤੋਂ ਇਲਾਵਾ ਸਾਡੇ ਮੈਡੀਕਲ ਜਿਹੜਾ ਕੈਂਪ ਜਿਹੜਾ ਹੈਗਾ ਸ਼ਸ਼ਤਰਾਂ ਪੰਜਾਬ ਵੱਲੋਂ ਹਿੰਦੂਸਖਟਾ ਵੱਲੋਂ ਇਹਨਾਂ ਦੇ ਵੈਨਰ ਹੇਠ ਇਸ ਟਾਈਮ ਕੁੰਬ ਦੇ ਵਿੱਚ ਆਲਰੇਡੀ ਚੱਲ ਰਿਹਾ ਸਰ Hindu ਨੇਤਾ ਹੋਣ ਦੇ ਨਾਤੇ ਇਸ ਵੇਲੇ ਪੰਜਾਬ ਪ੍ਰਧਾਨ Hindu ਨੇ ਇਸ ਵੇਲੇ ਤੁਹਾਡੇ ਵੱਲੋਂ ਕੋਈ ਉਹਨਾਂ ਨੂੰ ਕੋਈ ਮੈਮੋਰੈਂਡਮ ਜਾਂ ਕੋਈ ਉਹਨਾਂ ਨੂੰ ਗੱਲਬਾਤ ਕੀਤੀ ਜਾਏਗੀ ਉਹਨਾਂ ਨਾਲ ਕਿ ਗਊ ਰਕਸ਼ਾ ਲਈ ਜਾਂ Hindu ਦੀ ਸੁਰੱਖਿਆ ਵਾਸਤੇ ਕੋਈ ਕਦਮ ਚੁੱਕੇ ਜਾਣ ਜਿਵੇਂ ਦਿੱਲੀ ਦੇ ਲਈ ਮੈਨੂੰ জ্ঞাত ਹੋਇਆ ਹੈ ਯਾਦ ਹੋਇਆ ਕਿ ਕਰੋਲੀ ਸਾਹਿਬ ਭਵਿੰਦਰ ਸ਼ਰਮਾ ਜੀ ਹੋਰ ਵੀ ਟੀਮ ਜਿਹੜੀ ਹੈਗੀ ਹੈ ਪੰਜਾਬ ਨੂੰ ਪ੍ਰਦਾਨ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਉਹਨਾਂ ਨਾਲ ਇੱਕ ਅੱਧਾ ਘੰਟਾ ਮੀਟਿੰਗ ਹੋਈ ਹੈ ਉਸ ਵਿਚ ਵਿਚਾਰਾਂ ਤੇ ਗੱਲਾਂ ਵੀ ਹੋਈਆਂ ਕੁਝ ਏਜੰਡੇ ਜਿਹੜੇ ਹੈਗੇ ਆ ਉਹਨਾਂ ਵੱਲੋਂ ਹੋਮਵਰਕ ਪੂਰਾ ਨਹੀਂ ਸੀ ਸਾਡੇ ਵੱਲੋਂ ਜਿਹੜੀ ਟੀਮ ਹੈਗੀ ਇੱਕ ਵਾਰੀ ਫੇਰ ਕੰਮ ਲੈ ਕੇ ਟਾਈਮ ਲੈ ਕੇ ਜਲਦੀ ਮਿਲਾਂਗੇ ਆਜੋ ਜਿਹੜਾ ਹੈਗਾ ਹਿੰਦੂ ਤੱਕ ਔਰ ਗਊ ਮਾਤਾ ਨੂੰ ਦਰਸ਼ਨ ਆ ਭਵਿੰਦਰ ਕੁਮਾਰ ਸ਼ਰਮਾ ਜੀ ਸੰਗਠਨ ਸੇਤਸਨਾ ਪੰਜਾਬ ਦੇ ਵਿੱਚ ਜੀ ਸੰਜੀਪ ਕਨੋਲਜੀ ਬਾਰੇ ਗੱਲ ਸਾਹਿਬ ਨੇ ਵੀ ਦੱਸਿਆ ਉਹ ਆਪ ਹੀ ਪੰਜਾਬ ਦੇ ਲੀਡਰ ਨੇ ਪੰਜਾਬ ਦਾ ਕੰਮ ਕਰ ਰਹੇ ਨੇ ਪਹਿਲਾਂ ਅਸੀਂ ਇਕੱਠੇ ਗਊ ਸੇਵਾ ਦਲ ਦੇ ਵਿੱਚ ਮੈਂ ਇਹਨਾਂ ਦੇ ਨਾਲ ਸਹਿਯੋਗ ਦਿੱਤਾ ਉਦੋਂ ਪੰਜਾਬ ਦੇ ਵਿੱਚ ਗਾਵਾਂ ਦੇ ਲਈ ਕੰਮ ਕੀਤਾ ਬੜਾ ਵਧੀਆ ਇਹਨਾਂ ਨੇ ਕੰਮ ਕੀਤਾ ਆਮ ਤੌਰ ਤੇ ਕਦੇ ਕਹਿਣੀ ਨਹੀਂ ਮੈਂ ਇਹਨਾਂ ਨੂੰ ਯਾਦ ਕਰਾ ਦਿੰਦਾ ਪੰਜਾਬ ਦੇ ਵਿੱਚ ਅਗਰ 25 ਪੱਕੀ ਏਕੜ 'ਚ 20 ਗਊਸ਼ਾਲਾ ਕੋਈ ਨਹੀਂ ਆਉ ਉਹ ਵੀ ਸੇਤਸਨਾ ਪੰਜਾਬ ਤੇ ਗਊ ਸੇਵਾ ਦਲ ਦਾ ਉਤੇ ਚ ਮੋਹਾਲੀ ਦੇ ਵਿੱਚ ਗਊਸ਼ਾਲਾ ਕੋਈ ਨਹੀਂ ਉਹਨੂੰ ਦੱਸ ਸਾਹਿਬ ਨੂੰ ਬਾਦੋਂ ਇਹਨਾਂ ਨੇ ਨਾਲ ਸਹਿਯੋਗ ਦਿੱਤਾ ਤਾਂ ਉੱਥੇ ਗਊ ਕਲਾ ਚਲਾਈ। ਉਸ ਤੋਂ ਇਲਾਵਾ ਹੋਰ ਵੀ ਕੰਮ ਗਊ ਸੇਵਾ ਨੂੰ ਲੈ ਕੇ ਜਿਹੜੇ ਕੀਤਾ ਨੇ ਗਊ ਸੇਵਾ ਮੋਰ ਸੁਬਾਹ ਅਸੀਂ ਕਮਿਸ਼ਨ ਬਣਵਾਈ। ਉਹਦੇ ਵਿੱਚ ਗਊ ਸੇਵਾ ਸੈਸਲੋਆਇਆ ਗਿਆ ਬਹੁਤ ਮਕੀਤਾ ਹੋਰ ਬਹੁਤ ਕੁਝ ਕਰਨ ਦੀ ਲੋੜ ਹੈ। ਸੋ ਉਹ ਕੰਮ ਦੁਆਰਾ ਜਿਹੜਾ ਹੈਗਾ ਉਹ ਇਕੱਠੇ ਹੋ ਕੇ ਸ਼ੁਰੂ ਕਰ ਰਹੇ ਉਸ ਕੰਮ ਨੂੰ ਫਿਰ ਦੁਬਾਰਾ ਪੰਜਾਬ ਲੈਵਲ ਦਾ ਹਿੰਦੁਸਤਾਨ ਦੇ ਲੈਵਲ ਤੇ ਕੰਮ ਚਲਾਇਆ ਇੱਕ ਚਾਰਜ ਵਾਲੇ ਪੰਜਾਬ ਦੇ ਗਊ ਸੇਵਾ ਕਮਿਸ਼ਨ ਬਣਿਆ ਉਹਦੇ ਬਕਾਇਦੇ ਚੇਅਰਮੈਨ ਵੀ ਲੱਗੇ ਨੇ ਤੁਹਾਨੂੰ ਕੀ ਲੱਗਦਾ ਅੱਜ ਦੀ ਰੇਡ ਤੇ ਪੰਜਾਬ ਦਾ ਗਊ ਸੇਵਾ ਕਮਿਸ਼ਨ ਦਾ ਚੇਅਰਮੈਨ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾ ਰਿਹਾ ਦੇਖੋ ਗਊ ਸੇਵਾ ਕਮਿਸ਼ਨ ਜਦੋਂ ਅਸੀਂ ਬਣਵਾਈ ਸੀ ਉਹਦੇ ਬਹੁਤ ਕੁਝ ਆਜਾ ਲਪਾਇਆ ਅਸੀਂ ਆਪ ਟੀਮ ਲੈ ਕੇ ਬਾਲੂ ਸਾਹਿਬ ਨੂੰ ਮਿਲਦੇ ਨੇ ਜਿਵੇਂ ਪਹਿਲਾਂ ਕਿਹਾ ਵੀ 100 ਗਊਆਂ ਲੈ ਕੇ ਅਸੀਂ ਬਾਲੂ ਸਾਹਿਬ ਦੀ ਕੋਠੀ ਗਏ ਉਹਦਾ ਘਰਾਵ ਕੀਤਾ ਤੇ ਚਲੋ ਜੋ ਕਾਰਵਾਈਆਂ ਹੋਣੀਆਂ ਸੀ ਉਹ ਸਰਕਾਰਾਂ ਦੇ ਕੰਮ ਨੇ ਹੋਈਆਂ ਨੇ ਉਹ ਤੋਂ ਪਰਚੇ ਵੀ ਕਰਜੋਲੇ ਗਊ ਸੇਵਾ ਕਮੇਟੀ ਬਣਾਈ ਇਸ ਲਈ ਕਹੀ ਸੀ ਕਿ ਗਊ ਸੇਵਾ ਦੇ ਕੰਮ ਨੂੰ ਸਮੂਥ ਰਿਕ ਸਿਸਟਮ ਬਣਾ ਕੇ ਕੀਤਾ ਜਾਵੇ ਉਹ ਨਾ ਤਾਂ ਕੰਮ ਨੂੰ ਸਮਝ सके ਨਾ ਅਜਿਹਾ ਕੰਮ ਉਹਦੇ ਤੇ ਕਰ ਸਕੇ ਨਾ ਸਰਕਾਰ ਤੋਂ ਕੋਈ ਉਸ ਤਰ੍ਹਾਂ ਦਾ ਕੋਈ ਬਜਟ ਲੈ ਸਕੇ ਸੋ ਇਹ ਇਹ ਉਹਨੂੰ ਲੈਣ ਵਾਸਤੇ ਪਹਿਲਾਂ ਬੰਦੇ ਦੀ ਸੋਚ ਸੀ ਫਿਰ ਉਹ ਸੋਚ ਤੇ ਕੰਮ ਪਤਾ ਹੋਵੇ ਗਿਆਨ ਹੋਵੇ ਉਹ ਸੀਗਾ ਗਿਆਨ ਦੀ ਕਮੀ ਕਰਕੇ ਉਹ ਕੰਮ ਇਹਦਾ ਗਊ ਸੇਵਾ ਕਮੇਟੀ ਨੂੰ ਕਰਨਾ ਚਾਹੀਦਾ ਸੀ ਉਹ ਅਜੇ ਤੱਕ ਕੋ ਨਹੀਂ ਕੀਤਾ